ਹਰੇਕ ਬੰਦੇ ਦੀ ਕੋਈ ਨਾ ਕੋਈ ਮਨਪਸੰਦ ਚੀਜ਼ ਜ਼ਰੂਰ ਹੁੰਦੀ ਹੈ ਤੇ ਜਿਨ੍ਹਾਂ ਨੂੰ ਕਚੋਰੀ ਪਸੰਦ ਹੈ, ਝਟਪਟ ਵੀਡੀਓ ਦੇਖ ਲਓ, ਕਿਉਂਕਿ ਅੱਜ ਆਪਾਂ ਇੰਨੀ ਮਜ਼ੇਦਾਰ ਕਚੋਰੀ ਤਿਆਰ ਕਰਾਂਗੇ ਜਿਹੜੀ ਕਿ ਇੱਕ ਮਹੀਨੇ ਲਈ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਬੱਚੇ ਹੋਣ ਚਾਹੇ ਵੱਡੇ, ਇੰਨੀ ਜ਼ਿਆਦਾ ਪਸੰਦ ਆਊਗੀ, ਜਿਹਨੂੰ ਇੱਕ ਵਾਰ ਖਵਾਤੀ ਬਾਰ-ਬਾਰ ਡਿਮਾਂਡ ਕਰਨਗੇ। ਮਜ਼ੇਦਾਰ ਜੀ ਕਚੋਰੀ ਬਣਾਉਣ ਲਈ ਥੋੜ੍ਹੀਆਂ ਜਿਹੀਆਂ ਗੱਲਾਂ ਦਾ ਰੱਖਣਾ ਪਊ ਧਿਆਨ, ਜਿਹੜੀਆਂ ਕਿ ਛੋਟੀਆਂ-ਛੋਟੀਆਂ ਟ੍ਰਿਕਸ ਹੈ ਜਿਨ੍ਹਾਂ ਨੂੰ ਤੁਸੀਂ ਫੋਲੋ ਕਰਨਾ ਤੇ ਕਚੋਰੀ ਬਾਜ਼ਾਰ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਤੇ ਖਸਤਾ ਬਣੂਗੀ। ਇਹਦੇ ਲਈ ਦੋ ਕੱਪ ਲਏ ਆਪਾਂ ਮੈਦੇ ਦੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਇੱਕ ਕੱਪ ਮੈਦੇ ਦਾ, ਇੱਕ ਕੱਪ ਆਟੇ ਦਾ ਲੈ ਸਕਦੇ ਹੋ, ਪਰ ਆਪਾਂ ਬਿਲਕੁਲ ਬਾਜ਼ਾਰ ਵਰਗੀ ਤਿਆਰ ਕਰਾਂਗੇ, ਇਸ ਲਈ ਮੈਦਾ ਹੀ ਲਿਆ। ਤੇ ਇਹਦੇ ਵਿੱਚ ਅੱਧਾ ਚਮਚ ਪਾਇਆ ਜੀ ਆਪਾਂ ਨਮਕ ਦਾ। ਚੰਗੀ ਤਰ੍ਹਾਂ ਨਮਕ ਨੂੰ ਆਪਾਂ ਮੈਦੇ ਵਿੱਚ ਮਿਕਸ ਕਰ ਲਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਦੋ ਚਮਚ ਪਾਏ ਆਪਾਂ ਘਿਓ ਦੇ। ਜਦੋਂ ਵੀ ਕਚੋਰੀ ਬਣਾਓਗੇ ਤਾਂ ਇਹਦਾ ਮੋਣ ਵਗੈਰਾ ਤਿਆਰ ਕਰਨ ਲਈ ਤੁਸੀਂ ਵਿੱਚ ਘਿਓ ਹੀ ਪਾਇਓ, ਤੇਲ ਦੀ ਵਰਤੋਂ ਬਿਲਕੁਲ ਨਾ ਕਰਿਓ, ਕਿਉਂਕਿ ਇਹਦੇ ਨਾਲ ਹੀ ਕਚੋਰੀ ਖਸਤਾ ਬਣਦੀ ਹੈ। ਦੋ ਕੱਪ ਮੈਦੇ ਦੇ ਵਿੱਚ ਤਿੰਨ ਤੋਂ ਚਾਰ ਚਮਚ ਆਰਾਮ ਨਾਲ ਘਿਓ ਪੈ ਜਾਂਦਾ, ਤੇ ਆਪਾਂ ਇੱਥੇ ਦੇਸੀ ਘਿਓ ਪਾਇਆ। ਜੇ ਤੁਸੀਂ ਡਾਲਡਾ ਚਾਹੋ ਤਾਂ ਉਹ ਵੀ ਪਾ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਦੀ ਮੁੱਠੀ ਜੀ ਤਿਆਰ ਕਰ ਲਿਓ। ਫਿਰ ਹੌਲੀ ਹੌਲੀ ਕਰਕੇ ਪਾਵਾਂਗੇ ਜੀ ਨਾਰਮਲ ਪਾਣੀ। ਇੱਕੇ ਸਾਰ ਸਾਰਾ ਪਾਣੀ ਨਹੀਂ ਪਾਉਣਾ। ਇਸ ਤਰੀਕੇ ਨਾਲ ਤੁਸੀਂ ਛਿੱਟੇ ਜੇ ਦੇ ਦੇ ਕੇ ਆਟਾ ਗੁੰਨਣਾ, ਤੇ ਆਟਾ ਜਿਹੜਾ ਇਹ ਨਾ ਜ਼ਿਆਦਾ ਸਖਤ ਹੋਵੇ ਤੇ ਨਾ ਜ਼ਿਆਦਾ ਸੌਫਟ ਹੋਵੇ, ਇਸ ਹਿਸਾਬ ਨਾਲ ਗੁੰਨ ਲੈਣਾ। ਜਦੋਂ ਹੀ ਇਹਦਾ ਆਟਾ ਤੁਸੀਂ ਤਿਆਰ ਕਰੋਗੇ ਤਾਂ ਉਹਦੇ ਵਿੱਚ ਤਰੇੜਾਂ ਜਿਹੀਆਂ ਹੋਣਗੀਆਂ, ਪਰ ਜਦੋਂ ਹੀ ਉਹਨੂੰ ਪੰਦਰਾਂ ਤੋਂ ਵੀਹ ਮਿੰਟ ਲਈ ਤੁਸੀਂ ਰੈਸਟ ਤੇ ਰੱਖਤਾ ਤਾਂ ਉਹ ਆਪਣੇ ਆਪ ਹੀ ਠੀਕ ਹੋ ਜਾਊਗਾ। ਸਭ ਤੋਂ ਪਹਿਲਾਂ ਆਟਾ ਗੁੰਨਿਆ ਸੀ, ਇਸ ਤਰੀਕੇ ਨਾਲ ਹੀ ਗੁੰਨਿਓ ਤਾਂ ਹੀ ਕਚੋਰੀ ਹੈ ਜਿਹੜੀ ਤੁਹਾਡੀ ਖਸਤਾ ਬਣੂਗੀ। ਫਿਰ ਲਈਆਂ ਆਪਾਂ ਦਾਲਾਂ, ਜਿਹਦੇ ਵਿੱਚ ਆਪਾਂ ਲਈਏ ਪੀਲੀ ਮੂੰਗੀ ਤੇ ਦਲੇ ਹੋਏ ਮਾਹਾਂ ਦੀ ਦਾਲ। ਇਹਨਾਂ ਨੂੰ ਚਾਰ ਤੋਂ ਪੰਜ ਘੰਟਿਆਂ ਲਈ ਆਪਾਂ ਭਿਉਂ ਕੇ ਰੱਖਤਾ ਸੀ। ਹੁਣ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਧੋ ਲਾਂਗੇ। ਧੋਣ ਤੋਂ ਬਾਅਦ ਮਾਹਾਂ ਦੀ ਦਾਲ ਦਾ ਸਾਰਾ ਛਿਲਕਾ ਜਿਹਾ ਉਤਰ ਜਾਣਾ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਇੱਕ ਛੰਨੀ ਵਿੱਚ ਪਾ ਕੇ ਸਾਈਡ ਤੇ ਰੱਖ ਦਾਂਗੇ, ਤਾਂ ਕਿ ਇਹਦੇ ਵਿੱਚ ਜਿਹੜਾ ਥੋੜਾ ਬਹੁਤ ਪਾਣੀ ਹੈ ਉਹ ਵੀ ਨੁੱਚੜ ਜੇ। ਫਿਰ ਲਵਾਂਗੇ ਜੀ ਇੱਕ ਪੈਨ ਤੇ ਆਪਾਂ ਕਰਾਂਗੇ ਕਚੋਰੀ ਦਾ ਮਸਾਲਾ ਤਿਆਰ। ਇਹਦੇ ਵਿੱਚ ਡੇਢ ਕੁ ਚਮਚ ਆਪਾਂ ਲਿਆ ਸੌਂਫ ਦਾ, ਇੱਕ ਚਮਚ ਲਿਆ ਸਾਬਤ ਧਨੀਆ, ਦਸ ਬਾਰਾਂ ਲਈਆਂ ਆਪਾਂ ਕਾਲੀਆਂ ਮਿਰਚਾਂ, ਚਾਰ ਪੰਜ ਲਵਾਂਗੇ ਲੌਂਗ। ਬਿਲਕੁਲ ਥੋੜੀਆਂ ਜਿਹੀਆਂ ਚੀਜ਼ਾਂ ਤੇ ਗੈਸ ਦੀ ਫਲੇਮ ਰੱਖਿਓ ਸਲੋ ਤੇ ਹੌਲੀ ਹੌਲੀ ਪਕਾਉਂਦੇ ਜਾਇਓ, ਪਰ ਇਹਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ। ਜਦੋਂ ਇਹ ਹਲਕਾ ਜਿਹਾ ਪੱਕ ਗਿਆ ਨੇ, ਬੜੀ ਸੋਹਣੀ ਖੁਸ਼ਬੂ ਦੇਣੀ ਹੈ। ਉਸ ਤੋਂ ਬਾਅਦ ਤੁਸੀਂ ਨਾਲ ਦੀ ਨਾਲ ਹੀ ਇਹਨੂੰ ਕਿਸੇ ਹੋਰ ਭਾਂਡੇ ਵਿੱਚ ਕੱਢ ਕੇ ਰੱਖ ਦੇਣਾ, ਕਿਉਂਕਿ ਪੈਨ ਆਪਣਾ ਗਰਮ ਹੈ, ਨਹੀਂ ਤਾਂ ਇਹਨੇ ਹੋਰ ਜ਼ਿਆਦਾ ਬਣ ਜਾਣਾ। ਫਿਰ ਕਿਸੇ ਵੀ ਕੁੰਡੀ ਘੋਟੀ ਵਿੱਚ ਜਾਂ ਗ੍ਰਾਈਂਡਰ ਵਿੱਚ ਇਹਨੂੰ ਤੁਸੀਂ ਗ੍ਰਾਈਂਡ ਕਰ ਲਿਓ। ਦਰਦਰਾ ਜਿਹਾ ਇਹਨੂੰ ਆਪਾਂ ਪੀਸ ਲਿਆ। ਉਸ ਤੋਂ ਬਾਅਦ ਜੀ ਆਪਾਂ ਉਸੇ ਪੈਨ ਦੇ ਵਿੱਚ ਇੱਕ ਚਮਚ ਲਵਾਂਗੇ ਸਰੋਂ ਦੇ ਤੇਲ ਦਾ। ਸਰੋਂ ਦਾ ਤੇਲ ਹੀ ਵਰਤਿਓ, ਬਾਕੀ ਜਿਹੜਾ ਵੀ ਤੁਸੀਂ ਕਿਚਨ ਵਿੱਚ ਯੂਜ਼ ਕਰਦੇ ਹੋ ਉਹ ਲੈ ਸਕਦੇ ਹੋ। ਤੇ ਵਿੱਚ ਹਲਕਾ ਜਿਹਾ ਉਹਦੇ ਭੁੰਨਾਂਗੇ ਜੀਰਾ ਤੇ ਪਾਵਾਂਗੇ ਤਿਆਰ ਕੀਤਾ ਮਸਾਲਾ। ਗੈਸ ਦੀ ਫਲੇਮ ਮੀਡੀਅਮ ਟੂ ਸਲੋ ਰੱਖਿਓ ਤੇ ਮਸਾਲੇ ਨੂੰ ਜ਼ਿਆਦਾ ਦੇਰ ਪੱਕਣ ਨਾ ਦਿਓ, ਕਿਉਂਕਿ ਨਹੀਂ ਤਾਂ ਇਹ ਪੀਸਿਆ ਹੋਇਆ ਜਲਦੀ ਸੜ ਜਾਊਗਾ।
ਉਸ ਤੋਂ ਬਾਅਦ ਜੀ ਨਾਲ ਦੀ ਨਾਲ ਹੀ ਤੁਸੀਂ ਇਹਦੇ ਵਿੱਚ ਪਾ ਦੇਣੀ ਹੈ ਦਾਲ। ਤੇ ਜਿਹੜੀ ਦਾਲ ਆਪਣੀ ਉਹ ਭਿੱਜੀ ਹੋਈ ਸੀ, ਕਿਉਂਕਿ ਆਪਾਂ ਭਿਉਂ ਕੇ ਰੱਖੀ ਸੀ, ਤੇ ਨਾਲੇ ਮਸਾਲੇ ਨੂੰ ਵੀ ਇਹਦੇ ਨਾਲ ਰਾਹਤ ਮਿਲੂਗੀ ਤੇ ਸਾਰਾ ਹੌਲੀ ਹੌਲੀ ਬਣਦਾ ਜਾਊਗਾ। ਜਦੋਂ ਹੀ ਤਿੰਨ ਤੋਂ ਚਾਰ ਮਿੰਟ ਦਾਲ ਪੱਕਦੀ ਨੂੰ ਹੋ ਗਏ, ਵਿੱਚ ਪਾ ਦਿਓ ਇਹਦੇ ਰੰਗ ਵਾਲੀ ਕਸ਼ਮੀਰੀ ਮਿਰਚ, ਫਿਰ ਪਾਵਾਂਗੇ ਆਪਾਂ ਹਲਦੀ। ਨਾਲ ਨਾਲ ਹੀ ਇਹ ਚੀਜ਼ਾਂ ਸਾਰੀਆਂ ਤੁਸੀਂ ਮਿਕਸ ਕਰਦੇ ਜਾਇਓ। ਉਸ ਤੋਂ ਬਾਅਦ ਇਹਦੇ ਵਿੱਚ ਪਾਇਆ ਜੀ ਆਪਾਂ ਅਮਚੂਰ ਪਾਊਡਰ, ਕਿਉਂਕਿ ਜਿਹੜੀ ਕਚੋਰੀ ਹੁੰਦੀ ਹੈ ਉਹਦਾ ਟੇਸਟ ਥੋੜ੍ਹਾ ਜਿਹਾ ਖੱਟੇ ਵਿੱਚ ਹੁੰਦਾ, ਤੇ ਇਹਨੂੰ ਤੁਸੀਂ ਜ਼ਰੂਰ ਪਾਇਓ, ਬੜਾ ਵਧੀਆ ਟੇਸਟ ਆਉਂਦਾ। ਫਿਰ ਜ਼ਰੂਰਤ ਅਨੁਸਾਰ ਪਾ ਦਿਓ ਨਮਕ ਤੇ ਹੌਲੀ ਹੌਲੀ ਮਿਕਸ ਕਰਦੇ ਜਾਇਓ। ਦਾਲ ਨੂੰ ਇਸ ਤਰੀਕੇ ਨਾਲ ਪਕਾਉਣ ਤੇ ਇੱਥੇ ਪੰਜ ਤੋਂ ਸੱਤ ਮਿੰਟ ਆਰਾਮ ਨਾਲ ਲੱਗਣਗੇ, ਤੇ ਜੇ ਮਸਾਲਾ ਬਹੁਤ ਵਧੀਆ ਬਣਾ ਲਿਆ ਤਾਂ ਓਨੀ ਜ਼ਿਆਦਾ ਟੇਸਟੀ ਤੁਹਾਡੀ ਕਚੋਰੀ ਬਣਨੀ ਹੈ। ਤੇ ਫਿਰ ਵਿੱਚ ਪਾਈਏ ਜੀ ਆਪਾਂ ਮੇਥੀ, ਕਿਉਂਕਿ ਇਹਦੇ ਨਾਲ ਕਚੋਰੀ ਵਿੱਚੋਂ ਬੜੀ ਵਧੀਆ ਖੁਸ਼ਬੂ ਆਊਗੀ। ਨਮਕ ਮਿਰਚ ਤੁਸੀਂ ਇੱਥੇ ਚੈੱਕ ਕਰ ਲੈਣਾ, ਤੇ ਆਪਾਂ ਫਿਰ ਉੱਪਰੋਂ ਦੀ ਥੋੜ੍ਹਾ ਜਿਹਾ ਇਹਦੇ ਉੱਪਰ ਕਾਲਾ ਨਮਕ ਪਾਇਆ। ਤੇ ਫਿਰ ਆਪਾਂ ਲਾਸਟ ਤੇ ਇਹਦੇ ਵਿੱਚ ਪਾਵਾਂਗੇ ਜੀ ਇੱਕ ਡੇਢ ਚਮਚ ਬੇਸਣ ਦਾ, ਕਿਉਂਕਿ ਬੇਸਣ ਇਹਦੇ ਵਿੱਚ ਬਹੁਤ ਜ਼ਰੂਰੀ ਹੈ, ਪਰ ਉਹਨੂੰ ਤੁਸੀਂ ਪਕਾ ਲੈਣਾ। ਜਦੋਂ ਹੀ ਦਾਲਾਂ ਪੱਕਣ 'ਚ ਡੇਢ ਦੋ ਮਿੰਟ ਰਹਿ ਗਏ ਤਾਂ ਫਿਰ ਤੁਸੀਂ ਵਿੱਚ ਬੇਸਣ ਮਿਕਸ ਕਰ ਦਿਓ ਤੇ ਇਹ ਵੀ ਝਟਪਟ ਪੱਕ ਜੂਗਾ, ਪਰ ਇੱਥੇ ਤੁਸੀਂ ਬੇਸਣ ਨੂੰ ਪਕਾਉਣਾ ਜ਼ਰੂਰ ਹੈ। ਉਸ ਤੋਂ ਬਾਅਦ ਜੀ ਆਪਾਂ ਥੋੜ੍ਹੀ ਜਿਹੀ ਲਾਸਟ ਤੇ ਪਾਵਾਂਗੇ ਹਿੰਗ, ਕਿਉਂਕਿ ਇਹਦਾ ਟੇਸਟ ਬੜਾ ਹੀ ਵਧੀਆ ਆਉਂਦਾ। ਤੇ ਦਾਲਾਂ ਆਪਣੀਆਂ ਪੱਕ ਕੇ ਤਿਆਰ ਹੈ, ਤੇ ਉਹ ਦੇਖੋ ਤੁਸੀਂ ਆਪਣੇ ਆਪ ਹੀ ਇਹਨਾਂ ਨੇ ਪੈਨ ਨੂੰ ਛੱਡਤਾ ਤੇ ਅਲੱਗ-ਅਲੱਗ ਹੋ ਗਈਆਂ। ਤੇ ਹੁਣ ਇਹਨੂੰ ਕੱਢ ਕੇ ਆਪਾਂ ਇੱਕ ਸਾਈਡ ਤੇ ਰੱਖ ਦਾਂਗੇ। ਜਦੋਂ ਤੱਕ ਇਹ ਠੰਡੀਆਂ ਹੋਣਗੀਆਂ ਤਾਂ ਆਪਾਂ ਲਿਆ ਜੀ ਮੈਦਾ, ਥੋੜ੍ਹਾ ਜਿਹਾ ਲਗਾਵਾਂਗੇ ਘਿਓ ਤੇ ਇਹਦੀ ਚੰਗੀ ਤਰ੍ਹਾਂ ਮੁੱਕੀ ਜਿਹੀ ਦੇ ਲਾਂਗੇ ਤੇ ਇਹਨੂੰ ਇੱਕ ਸਾਈਡ ਤੇ ਲਗਾ ਦਾਂਗੇ। ਹੁਣ ਆਪਾਂ ਕਚੋਰੀਆਂ ਲਈ ਸਾਰਾ ਸਮਾਨ ਹੈਗਾ ਤਿਆਰ ਕਰ ਲਿਆ। ਮਸਾਲੇ ਬਣਾਉਣ ਦਾ ਤਰੀਕਾ ਬਿਲਕੁਲ ਆਸਾਨ ਹੈ। ਮਸਾਲਾ ਇੰਨਾ ਹੀ ਵਧੀਆ ਬਣਾਇਓ ਤਾਂ ਕਿ ਕਚੋਰੀਆਂ ਜਿਹੜੀਆਂ ਲੰਬੀ ਦੇਰ ਤੱਕ ਚੱਲਣ। ਉਸ ਤੋਂ ਬਾਅਦ ਜੀ ਆਪਾਂ ਇਹਨਾਂ ਦੀ ਬਾਈਂਡਿੰਗ ਕਰਨੀ ਹੈ, ਯਾਨੀ ਕਿ ਛੋਟੀਆਂ-ਛੋਟੀਆਂ ਜਿਹੀਆਂ ਪੇੜੀਆਂ ਬਣਾਉਣੀਆਂ, ਪਰ ਉਹ ਇਸ ਤਰੀਕੇ ਨਾਲ ਨਹੀਂ ਹੋਣੀ, ਥੋੜ੍ਹੇ ਜਿਹੇ ਪਾਣੀ ਦੇ ਇਹਦੇ ਉੱਪਰ ਛਿੱਟੇ ਦੇ ਲਿਓ। ਇਹਦੇ ਨਾਲ ਇਹ ਖਰਾਬ ਬਿਲਕੁਲ ਨਹੀਂ ਹੋਊਗੀ, ਕਿਉਂਕਿ ਜਦੋਂ ਹੀ ਆਪਾਂ ਲੰਬੀ ਦੇਰ ਇਹਨੂੰ ਤੇਲ 'ਚ ਪਕਾਵਾਂਗੇ ਪਾਣੀ ਨੇ ਆਪਣੇ ਆਪ ਹੀ ਸੁੱਕ ਜਾਣਾ। ਇਸ ਤਰ੍ਹਾਂ ਛੋਟੀਆਂ-ਛੋਟੀਆਂ ਜਿਹੀਆਂ ਗੋਲੀਆਂ ਬਣਾ ਕੇ ਇਹਦੀਆਂ ਇੱਕ ਸਾਈਡ ਤੇ ਰੱਖ ਲਿਓ, ਕਿਉਂਕਿ ਇਹਦੇ ਨਾਲ ਕਚੋਰੀ ਬਣਾਉਣੀ ਬੜੀ ਆਸਾਨ ਹੋ ਜੂਗੀ। ਫਿਰ ਲਿਓ ਜੀ ਬਿਲਕੁਲ ਛੋਟੇ-ਛੋਟੇ ਪੇੜੇ, ਆਪਣੇ ਹਿਸਾਬ ਦੇ ਲੈ ਲਿਓ ਜਿੱਡੀ ਕਿ ਤੁਸੀਂ ਉਹ ਤਿਆਰ ਕਰਨੀ ਹੈ। ਗੋਲ ਗੋਲ ਜਿਹਾ ਪੇੜਾ ਬਣਾ ਕੇ ਜਿਵੇਂ ਆਪਾਂ ਪਰੌਂਠੇ ਵਿੱਚ ਆਲੂ ਵਗੈਰਾ ਭਰਦੇ ਆਂ, ਉਸ ਤਰੀਕੇ ਨਾਲ ਇਹਨੂੰ ਡੂੰਘਾ ਜਿਹਾ ਕਰ ਲਿਓ। ਵਿਚਾਲੋਂ ਮੋਟਾ ਹੋਵੇ, ਸਾਈਡਾਂ ਇਹਦੀਆਂ ਪਤਲੀਆਂ, ਇਹ ਗੱਲ ਦਾ ਤੁਸੀਂ ਧਿਆਨ ਰੱਖਿਓ। ਤੇ ਫਿਰ ਇਹਦੇ ਵਿੱਚ ਆਪਾਂ ਜਿਹੜੀ ਗੋਲੀਆਂ ਮਸਾਲੇ ਦੀਆਂ ਤਿਆਰ ਕੀਤੀਆਂ ਸੀ, ਜਾਣੀ ਕਿ ਪੇੜੇ ਕਹਿ ਲਓ ਕੁਝ ਵੀ ਤੁਸੀਂ, ਉਹ ਆਪਾਂ ਇਹਦੇ ਵਿੱਚ ਪਾ ਦਾਂਗੇ। ਦੇਖੋ ਭਰਨ ਵਿੱਚ ਬੜੀ ਆਸਾਨੀ ਆਊਗੀ। ਤੇ ਉਸ ਤੋਂ ਬਾਅਦ ਜੀ ਮੈਦਾ ਜਿਹੜਾ, ਉਹਨੂੰ ਜੇ ਆਪਾਂ ਹਲਕਾ ਜਿਹਾ ਵੀ ਉੱਪਰ ਨੂੰ ਖਿੱਚਦੇ ਹਾਂ ਤਾਂ ਉਹ ਆਰਾਮ ਨਾਲ ਹੀ ਫੈਲ ਜਾਂਦਾ। ਤੇ ਫਿਰ ਇਹਨੂੰ ਆਪਾਂ ਇਸ ਤਰੀਕੇ ਨਾਲ ਜੋੜਾਂਗੇ ਚੰਗੀ ਤਰ੍ਹਾਂ, ਤੇ ਇਹਨੂੰ ਥੋੜ੍ਹਾ ਜਿਹਾ ਪੇੜੇ ਨੂੰ ਉੱਪਰ ਨੂੰ ਵਧਾ ਕੇ ਚੰਗੀ ਤਰ੍ਹਾਂ ਮੋੜ ਕੇ ਤੇ ਇਹਦੇ ਨਾਲ ਉਲਟਾ ਜਿਹਾ ਪ੍ਰੈਸ ਕਰ ਦਾਂਗੇ, ਯਾਨੀ ਕਿ ਇਹਦੀ ਜਿਹੜੀ ਆਪਾਂ ਬੈਕ ਤਿਆਰ ਕੀਤੀ ਇਸ ਹਿਸਾਬ ਦੀ ਕਰਿਓ ਜਿਹੜੀ ਬਿਲਕੁਲ ਨਾ ਖੁੱਲੇ। ਤੇ ਇਹ ਆਪਾਂ ਸਾਰੀਆਂ ਤਿਆਰ ਕਰ ਕਰਕੇ ਇੱਕ ਸਾਈਡ ਤੇ ਰੱਖ ਲਾਂਗੇ, ਪਰ ਇਹਨਾਂ ਨੂੰ ਇੱਥੇ ਤੁਸੀਂ ਪ੍ਰੈਸ ਬਿਲਕੁਲ ਨਹੀਂ ਕਰਨਾ, ਬਸ ਇਸੇ ਤਰੀਕੇ ਨਾਲ ਪੇੜੇ ਬਣਾ ਬਣਾ ਕੇ ਇੱਕ ਸਾਈਡ ਤੇ ਰੱਖ ਲੈਣੇ ਆ। ਇਹ ਗੱਲਾਂ ਦਾ ਤੁਸੀਂ ਧਿਆਨ ਰੱਖਣਾ, ਕਿਉਂਕਿ ਬਹੁਤੇ ਕਹਿ ਦਿੰਦੇ ਆ ਸਾਡੀਆਂ ਕਚੋਰੀਆਂ ਜਿਹੜੀਆਂ ਉਹ ਫੁੱਲਦੀਆਂ ਨਹੀਂ। ਬਿਲਕੁਲ ਫੁੱਲਣਗੀਆਂ, ਬਹੁਤ ਜ਼ਿਆਦਾ ਟੇਸਟੀ ਬਣਨਗੀਆਂ। ਬਸ ਇਹ ਛੋਟੀਆਂ ਜਿਹੀਆਂ ਟ੍ਰਿਕਸ ਹੈ, ਤੁਸੀਂ ਇਹਨਾਂ ਨੂੰ ਫੋਲੋ ਕਰ ਲਿਓ। ਫਿਰ ਤੇਲ ਨੂੰ ਕੀਤਾ ਆਪਾਂ ਬਿਲਕੁਲ ਹਲਕਾ ਗਰਮ, ਤੇ ਜਦੋਂ ਹੀ ਤੁਸੀਂ ਇਹਨੂੰ ਕੜਾਈ ਦੇ ਵਿੱਚ ਪਾਓਗੇ ਤੇ ਆਪਦੀ ਹਥੇਲੀ ਨਾਲ ਜਿਹੜਾ ਇਹਦਾ ਸਿੱਧਾ ਪਾਸਾ ਹੈ ਉਹਨੂੰ ਅੰਦਰ ਨੂੰ ਪ੍ਰੈਸ ਕਰ ਦੇਣਾ। ਇਸ ਤਰੀਕੇ ਨਾਲ ਇਹਦੇ ਅੰਦਰ ਜਿਵੇਂ ਆਪਾਂ ਕਹਿ ਦਈਏ ਟੋਆ ਜਬ ਤੁਸੀਂ ਬਣਾ ਲੈਣਾ ਹੈਗਾ। ਤੇ ਫਿਰ ਆਪਾਂ ਦੇਖੋ ਕੜਾਈ ਵਿੱਚ ਜਦੋਂ ਹੀ ਕਚੋਰੀ ਪਾਈ ਹੈ, ਤੇਲ ਕਿੰਨਾ ਕੁ ਗਰਮ ਹੈ ਉਹ ਤੁਹਾਨੂੰ ਪਤਾ ਲੱਗ ਰਿਹਾ ਹੋਊਗਾ। ਬਿਲਕੁਲ ਹਲਕਾ ਗਰਮ ਤੇਲ ਹੈ, ਨਾ ਜ਼ਿਆਦਾ ਠੰਡਾ ਹੋਵੇ ਤੇ ਨਾ ਜ਼ਿਆਦਾ ਗਰਮ ਹੋਵੇ, ਤਾਂ ਵੀ ਕਚੋਰੀ ਨਹੀਂ ਫੁੱਲਦੀ ਜੇ ਤੇਲ ਦੇ ਵਿੱਚ ਤੁਸੀਂ ਕਿਸੇ ਵੀ ਤਰ੍ਹਾਂ ਦੀ ਕਮੀ ਛੱਡਤੀ। ਉਸ ਤੋਂ ਬਾਅਦ ਜੀ ਹੌਲੀ ਹੌਲੀ ਆਪਾਂ ਕਚੋਰੀਆਂ ਉਸੇ ਤਰ੍ਹਾਂ ਹੀ ਪ੍ਰੈਸ ਕਰ ਕਰਕੇ ਪਾਤੀਆਂ, ਪਰ ਜਿਹੜੀਆਂ ਪ੍ਰੈਸ ਕਰਨੀ ਹੈ ਐਟ ਏ ਟਾਈਮ ਤੇ ਹੀ ਕਰਨੀ ਹੈ। ਉਸ ਤੋਂ ਬਾਅਦ ਤੁਸੀਂ ਇਹਨੂੰ ਇੱਕ ਤੋਂ ਡੇਢ ਮਿੰਟ ਤੱਕ ਬਿਲਕੁਲ ਨਹੀਂ ਛੇੜਨਾ, ਤੇ ਫਿਰ ਕੋਈ ਵੀ ਤੁਸੀਂ ਫੋਕ ਲੈ ਲਿਓ ਜਾਂ ਚਮਚ ਲੈ ਲਿਓ, ਹਲਕਾ ਜਿਹਾ ਨੀਚੋਂ ਹਿਲਾ ਦਿਓ ਤਾਂ ਕਿ ਜਿਹੜੀ ਇਹਦੀ ਬੈਕ ਹੈ ਉਹ ਨੀਚੋਂ ਕਾਲੀ ਨਾ ਹੋਵੇ, ਕਿਉਂਕਿ ਜੇ ਇੱਕੋ ਥਾਂ ਤੇ ਪਈ ਰਹੀ ਤਾਂ ਉਹਨੂੰ ਜ਼ਿਆਦਾ ਸੇਕ ਲੱਗ ਜੂਗਾ। ਇਸ ਹਿਸਾਬ ਨਾਲ ਤੁਸੀਂ ਇਹਨੂੰ ਹੌਲੀ ਹੌਲੀ ਹਿਲਾਉਂਦੇ ਜਾਇਓ। ਜਦੋਂ ਹੀ ਕਚੋਰੀਆਂ ਫੁੱਲਣ ਲੱਗ ਗਈਆਂ, ਆਪਣੇ ਆਪ ਹੀ ਉੱਪਰ ਆ ਜਾਣਗੀਆਂ। ਤੇ ਤੁਸੀਂ ਦੇਖੋ ਵਿੱਚ ਬਹੁਤ ਸਾਰੀਆਂ ਕਚੋਰੀਆਂ ਫੁੱਲ ਕੇ ਉੱਪਰ ਤੈਰਨ ਜੇ ਲੱਗ ਗਈਆਂ। ਇੱਕੇ ਸਾਰ ਤੁਸੀਂ ਉਲਟ ਪਲਟ ਕਰਨ ਦੀ ਕੋਸ਼ਿਸ਼ ਬਿਲਕੁਲ ਨਾ ਕਰਿਓ, ਇੱਥੇ ਤੁਹਾਨੂੰ ਬਹੁਤ ਜ਼ਿਆਦਾ ਪੇਸ਼ੈਂਸ ਰੱਖਣ ਦੀ ਲੋੜ ਹੈ। ਜਿੰਨੇ ਆਰਾਮ ਨਾਲ ਕਚੋਰੀਆਂ ਬਣਾਓਗੇ ਓਨੀਆਂ ਜ਼ਿਆਦਾ ਟੇਸਟੀ ਤੇ ਖਸਤਾ ਬਣਨਗੀਆਂ। ਉਸ ਤੋਂ ਬਾਅਦ ਜੀ ਇਹਦੀ ਤੁਸੀਂ ਉਲਟ ਪਲਟ ਕਰ ਦਿਓ। ਤਿੰਨ ਚਾਰ ਮਿੰਟ ਪਕਾਉਣ ਤੋਂ ਬਾਅਦ ਤੁਸੀਂ ਇਹਨੂੰ ਕਰਨਾ, ਦੇਖੋ ਸਾਰੀਆਂ ਕਚੋਰੀਆਂ ਫੁੱਲ ਗਈਆਂ। ਹੁਣ ਤੁਸੀਂ ਇਹਨੂੰ ਝਟਪਟ ਪਲਟ ਦਿਓ। ਕਚੋਰੀਆਂ ਨੂੰ ਬਣਨ ਤੇ ਦਸ ਤੋਂ ਬਾਰਾਂ ਮਿੰਟ ਆਰਾਮ ਨਾਲ ਲੱਗ ਜਾਂਦੇ ਆ, ਕਿਉਂਕਿ ਜੇ ਇੱਕੋ ਦਮ ਹੀ ਤੁਸੀਂ ਗਰਮ ਤੇਲ ਵਿੱਚ ਪਾਈਆਂ ਤੇ ਸੜ ਵੀ ਜਾਣਗੀਆਂ ਤੇ ਵਿੱਚੋਂ ਕੱਚੀਆਂ ਵੀ ਰਹਿ ਜਾਣਗੀਆਂ ਤੇ ਫੁੱਲਣ ਵਗੈਰਾ ਦੀ ਗੱਲ ਤਾਂ ਦੂਰ ਰਹਿ ਗਈ। ਜਿੰਨੇ ਆਰਾਮ ਨਾਲ ਬਣਾਓਗੇ ਓਨਾ ਹੀ ਵਧੀਆ ਕਲਰ ਦੇਣਗੀਆਂ ਤੇ ਓਨੀਆਂ ਹੀ ਜ਼ਿਆਦਾ ਟੇਸਟੀ ਬਣਨਗੀਆਂ। ਇੱਕ ਮਹੀਨੇ ਤੱਕ ਆਰਾਮ ਨਾਲ ਸਟੋਰ ਕਰਕੇ ਰੱਖ ਸਕਦੇ ਹੋ, ਜਿਵੇਂ ਮਰਜ਼ੀ ਤੁਸੀਂ ਇਹਨੂੰ ਖਾਓ, ਉਹ ਤੁਹਾਡਾ ਜਿਵੇਂ ਦਿਲ ਕਰਦਾ ਉਸ ਹਿਸਾਬ ਨਾਲ। ਮਜ਼ੇਦਾਰ ਜੀ ਕਚੋਰੀਆਂ ਦੀ ਰੈਸਿਪੀ ਕਿਹੋ ਜਿਹੀ ਲੱਗੀ ਜਾਂਦੀ ਹੈ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ, ਤੇ ਮੇਰੀ ਵੀਡੀਓ ਨੂੰ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਇਹ ਵੀ ਦੱਸਿਓ। ਤੇ ਦੇਖੋ ਜੀ ਇਹਨਾਂ ਦਾ ਬਹੁਤ ਸੋਹਣਾ ਆ ਗਿਆ ਕਲਰ, ਤੇ ਹੁਣ ਸਾਰੀਆਂ ਨੂੰ ਆਪਾਂ ਝਟਪਟ ਬਾਹਰ ਕੱਢ ਲਾਂਗੇ। ਪਰ ਜਦੋਂ ਵੀ ਗੈਸ ਇਹ ਪੱਕਣ ਵਾਲੀਆਂ ਹੋ ਗਈਆਂ, ਬਿਲਕੁਲ ਲਾਸਟ ਵਾਲੇ ਇੱਕ ਮਿੰਟ ਵਿੱਚ ਤੁਸੀਂ ਗੈਸ ਫੁੱਲ ਕਰ ਲੈਣਾ, ਕਿਉਂਕਿ ਫੁੱਲ ਗੈਸ ਇਹਨੂੰ ਬੜਾ ਹੀ ਸੋਹਣਾ ਲਾਸਟ ਤੇ ਕਲਰ ਦਿੰਦਾ। ਪਰ ਉਹਦੇ ਵਿੱਚ ਤੁਸੀਂ ਧਿਆਨ ਰੱਖਣਾ ਕਿ ਇਹਨੂੰ ਅੱਧਾ ਮਿੰਟ ਪਕਾਉਣਾ ਜਾਂ ਇੱਕ ਮਿੰਟ ਪਕਾਉਣਾ, ਉਹ ਤੁਸੀਂ ਦੇਖ ਕੇ ਪਕਾਇਓ, ਕਿਉਂਕਿ ਇਹ ਜਲਨ ਬਿਲਕੁਲ ਨਾ। ਤੇ ਜਦੋਂ ਵੀ ਤੁਸੀਂ ਦੂਸਰੇ ਵਾਰ ਦੀਆਂ ਕਚੋਰੀਆਂ ਪਾਉਣੀਆਂ ਤੇ ਗੱਲ ਧਿਆਨ ਰੱਖਿਓ, ਗੈਸ ਨੂੰ ਬੰਦ ਕਰਕੇ ਪੰਜ ਮਿੰਟਾਂ ਲਈ ਰੈਸਟ ਤੇ ਰੱਖਿਓ ਤੇ ਆਪਾਂ ਇਹ ਬੰਦ ਕੀਤੇ ਗੈਸ ਵਿੱਚ ਕਚੋਰੀਆਂ ਦੁਬਾਰਾ ਪਾਈਆਂ। ਤਿੰਨ ਤੋਂ ਚਾਰ ਮਿੰਟ ਲਈ ਇਸੇ ਤਰ੍ਹਾਂ ਹੀ ਪੱਕੀ ਜਾਣਗੀਆਂ। ਫਿਰ ਗੈਸ ਨੂੰ ਆਪਾਂ ਸਲੋ ਫਲੇਮ ਤੇ ਚਲਾਵਾਂਗੇ, ਮਤਲਬ ਗਰਮ ਤੇਲ ਵਿੱਚ ਦੁਬਾਰਾ ਵੀ ਬਿਲਕੁਲ ਨਹੀਂ ਪਾਉਣੀਆਂ, ਨਹੀਂ ਤਾਂ ਉਹ ਖਰਾਬ ਹੋ ਜਾਣਗੀਆਂ। ਬਸ ਇੰਨੀਆਂ ਕੁ ਇਹਦੀਆਂ ਟ੍ਰਿਕਸ ਸੀ, ਬਹੁਤ ਹੀ ਮਜ਼ੇਦਾਰ। ਤੇ ਨਾਲ ਆਪਾਂ ਇਹਦੇ ਨਾਲ ਜਿਹੜੀਆਂ ਚੀਜ਼ਾਂ ਤਿਆਰ ਕੀਤੀਆਂ ਉਹ ਵੀ ਤੁਹਾਨੂੰ ਸਾਰੀਆਂ ਦਿਖਾਵਾਂਗੇ। ਮਜ਼ੇਦਾਰ ਜੀ ਖਸਤਾ ਕਚੋਰੀ ਆਪਣੀ ਬਣ ਕੇ ਤਿਆਰ ਹੋ ਗਈ ਤੇ ਨਾਲ ਆਪਾਂ ਇਹਨਾਂ ਦੇ ਬਣਾਈ ਹੈ ਜੀ ਆਲੂਆਂ ਦੀ ਸਬਜ਼ੀ। ਤੁਸੀਂ ਆਪਣੀ ਮਰਜ਼ੀ ਨਾਲ ਛੋਲੇ ਬਣਾਇਓ ਜਾਂ ਦਾਲ ਵਗੈਰਾ ਨਾਲ ਖਾ ਸਕਦੇ ਹੋ। ਤੇ ਆਪਾਂ ਹੁਣ ਸਾਰਿਆਂ ਨੂੰ ਸਰਵ ਕਰਾਂਗੇ। ਬਹੁਤ ਜ਼ਿਆਦਾ ਟੇਸਟੀ ਕਚੋਰੀ ਬਣੀ ਹੈ, ਦੇਖੋ ਬਿਲਕੁਲ ਫੁੱਲੇ ਦੇ ਵਿੱਚ ਮਸਾਲਾ ਆਪਾਂ ਭਰਿਆ ਹੈਗਾ। ਤੇ ਇਸ ਹਿਸਾਬ ਨਾਲ ਹੀ ਤੁਸੀਂ ਇਹ ਸਾਰੀਆਂ ਚੀਜ਼ਾਂ ਦੀ ਵਰਤੋਂ ਕਰਿਓ ਤਾਂ ਤੁਹਾਡੀ ਕਚੋਰੀ ਵੀ ਇੰਨੀ ਜ਼ਿਆਦਾ ਹੀ ਟੇਸਟੀ ਬਣੂਗੀ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਲੰਬੀ ਥੋੜ੍ਹੀ ਜਿਹੀ ਜ਼ਰੂਰ ਹੈ, ਪਰ ਕਚੋਰੀ ਹੈ ਜਿਹੜੀ ਤੁਹਾਡੀ ਇੰਨੀ ਜ਼ਿਆਦਾ ਵਧੀਆ ਬਣੂਗੀ, ਜਦੋਂ ਇੱਕ ਵਾਰ ਬਣਾ ਲਈ ਤਾਂ ਬਾਜ਼ਾਰ ਵਾਲੀ ਕਚੋਰੀ ਖਾਣ ਨੂੰ ਤੁਹਾਡਾ ਬਿਲਕੁਲ ਦਿਲ ਨਹੀਂ ਕਰਨਾ। ਹੁਣ ਜਲਦੀ ਜਲਦੀ ਬਣਾਓ, ਖਾਓ ਤੇ ਨਾਲੇ ਸਾਰਿਆਂ ਨੂੰ ਖਵਾਓ। ਮੇਰੀ ਫੁੱਲ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।